ਤੋ ਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੀ ਕੀ ਲੋੜ ਪਈ। ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਦੋਂ ਨਹੀਂ ਦਿਖਾਈ ਜਾਂਦੀ ਇਹ ਚੀਜ਼। ਇਹ ਉਹ ਕੇਵਲ ਇਮ ਬੁਬਾਰ ਖਬਰ ਤੋਂ ਦਿਖਾਈ ਨੂੰ ਉਹਦੇ ਮਸ਼ਹੂਰ ਕਨੇ ਨੂੰ ਵਰਤਣਾ ਔਰ ਚਲੋ। ਐਸਾ ਤਾਂ ਕਿ ਨਾ ਰਾਜਮંત્રી ਅਸਲ ਸਿੰਘ ਨੇ ਤੇ ਸਾਦੀ ਇਨਵੈਸਟੀਗੇਸ਼ਨ ਜਿੰਦਗੀ ਵੀ ਪੁਲਿਸ ਨੇ ਕੀਤੀ ਹੈ। ਉਹਨਾਂ ਨੀਹੋ ਲੋਹਣ ਦੀਆਂ ਗੱਲਾਂ ਕਰਨ ਨਹੀਂ। ਪਾ ਇਹਨਾਂ ਨੇ ਮੌਕੇ ਦੇ ਆ ਕੀ ਹੀ ਸਮਾਂ ਕਿਉਂ ਚੁਣਿਆ ਇਹਨੂੰ ਲੀਕ ਕਰਨ ਦਾ ਦਾਦਾ ਧਿਆਨ ਪਨਾਮੇ ਕਰਨਾ ਚਾਹੁੰਦੇ ਆ ਪਰ ਇਹਨਾਂ ਦਾ ਕੋਈ ਮਕਸਦ ਨਹੀਂ ਕਰਦਾ ਮੈਂ ਕਹਿੰਦਾ ਮੈਨੂੰ ਨੋਚਣ ਵਾਸਤੇ ਹੈ ਕਿੰਬੜੇ ਹੋਏ ਨੇ ਆਸੇ ਪਾਸੋਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁਪਲੇ ਕਿਸੇ ਨੇ ਸਾਡੇ ਫੋਨ ਚੁਪਲੇ ਦੇਰ ਦੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਦਿੱਤਾ ਗਿਆ ਜੇ ਤਾਂ 86 ਪਰ ਤੇ ਵੀ ਫੋਕਰੇਆਂ ਦਾ ਲੋਕ ਨੂੰ ਸੁਖਦਾ ਸਾਹ ਆ ਜਾਂਦੇ ਨੇ ਮੇਰਾ ਪਤੂ ਦੁਨੀਆ ਤੋਂ ਤੋੜਦਾ ਇਹਨਾਂ ਦਾ ਮਤਨ ਮਵਾਦ ਕਰਨਾ ਚਲੋ ਅਸੀਂ ਤਾਂ ਓਕੇ ਸੋਕੇ ਰੋਕ ਰੋਕ ਦੇ ਟਾਈਮ ਪਾਸ ਕਰ ਲਾ ਚੈਨੂੰਦੰਦੇ ਬਾਰੇ ਦਾ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬੜੇ ਭਰੇ ਮਨ ਦੇ ਨਾਲ ਦੁਗਤ ਦੀਖੜੀ ਰੂਹ ਯਾਰ ਕਰਨ ਦਾ ਇੱਕ ਤਰੀਕਾ ਔਰ ਜਨਮ ਸੰਧਰate ਤਾਂ ਥੋੜਾ ਮਾਨੋਦਾਸੀ ਹੁੰਦਾ ਸਾਡੇ ਲਈ ਮਕਤੀ ਮੈਂ ਰਿਵਲ ਮਰ ਗਿਆਨ ਵਿੱਚ ਦੋਨੋਂ ਦਿਨੀ ਬੜੇ ਭਾਵਕ ਹੁੰਦੇ ਨੇ ਤੰਗਾਸ ਤਰਨ ਵਾਲੇ ਨੇ ਰੰਤੂ ਉਹਦੇ ਚਾਹਣ ਵਾਲੇ ਚਾਹੁੰਦੇ ਨੇ ਵੀ ਇਸ ਉਰਾਸੀ ਨੂੰ ਦੂਰ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸੰਨਾਹ ਜੀ ਹੋ ਜਾਂਦੀ ਹੈ ਔਰ ਇਸ ਦਿਨ ਦੇ ਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਰ ਮੌਕੇ ਤੇ ਕੰਮ ਆ ਜਾਣ ਤੇ ਵੀ ਉਪ ਦੀ ਵਿਚਰੀ ਉਹ ਰੂਰ ਸੱਚੀ ਸ਼ਨਾਈ ਜੀ ਹੈ ਜਿੱਥੋਂ ਤੱਕ ਈਪੀ ਦਾ ਸਬੰਧ ਹੈ ਈਪੀ ਦਾ ਆਪਾ ਬੜੇ ਚਿਰ ਦਾ ਹਲਾਂ ਕੀਤਾ ਹੋਇਆ ਸੀ ਵੀ 11 ਜੀ ਤਿਆਰ ਹੋਦੇ ਤੇ ਆਪਾਂ ਉਹਦੀ ਇੱਕ ਐਲਬਮ ਤੇ ਗਾਣੇ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਉਮੀਦ ਹੋ ਚੀਤੀ ਹੈ ਬੜਾ ਪਰਮਹੰਦਾਰਾ ਔਰ ਭੈਣ ਭਰਾਵਾਂ ਦਾ ਔਰ ਚੌਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਪ੍ਰਤਾਪਨ ਪੁਕਰੇ ਸ਼ੰਕਰ ਇਹ ਨਹੀਂ ਵੀ ਕਰੇ ਉਹ ਕਿਚੀ ਨਹੀਂ ਵੀ ਕਿਤੇ ਡਾਉਨਸ ਵੀ ਜਾ ਸਕਦੇ ਜਾਂਪਾ ਜਾ ਸਕਦੀ ਆ ਦਾਤ ਦੋ ਸਿੱਧੂ ਦਾ ਸੁਭਾਅ ਹੈ ਉਹਦੇ ਕੌਣ ਦਾ ਸੁਭਾਅ ਹੈ ਉਹ ਉਸੇ ਕਰਾ ਪਹਿਲਾਂ ਸਭਾ ਦੇ ਵਿੱਚ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜਾ ਤੁਸੀਂ ਸਾਰੇ ਖੜੇ ਹੋ ਤੁਹਾਡੇ ਕੋਲੇ ਇਹ ਗੱਲ ਕਲੀਅਰ ਕਰਨੀ ਚਾਹੁੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਲੱਗਣਾ ਚਾਹੀਦਾ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਉਹ ਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨ ਦੇ ਕਿ ਲੋਕ ਜੀ ਜੇ ਬਾਕੀ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਇਹਦੀ ਸਾਡੇ ਮਾਨਜੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੇ ਕੋਈ ਨਿੱਜੀ ਮਨਾਕਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਪਤਾ ਇਹ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚੌਣਿਆ ਉਹਦੀ ਜਾਣਕਾਰੀ ਸਾਡੀ ਸਿਕਰ ਨਹੀਂ ਦਿੱਤੀ ਜਾਵੇ ਸਾਡੇ ਚਲਾਾਂਗੇ ਵੀ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਕੈਸ ਕੀਤਾ ਜਾਵੇ ਤਾਂ ਜੋ ਉਹਤੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਸੀ ਸਜ਼ਾ ਦਵਾ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਉਹਨੂੰ ਬੁਬਾਰਕ ਬਰਕਾਉ ਦਿਖਾਈ ਹੋ ਉਹਦੀ ਮਸ਼ਹੂਰ ਕੁੰਨ ਨੂੰ ਬਰਕਲਾ ਪੋਰ ਚਲੋ ਇੱਕੋ ਤਾਂ ਕਹਿੰਦਾ ਡਾਕੂਮੈਂਟਰੀ ਸੀ ਸੀਨਤ ਨੇ ਅਸੀਂ ਮਾਨਜੋਗ ਅਦਾਲਤ ਦਾ ਦਵਾਜਾ ਕਰਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਹਨ ਕੀ ਕਹੇ ਇਹ ਸਾਰਾ ਮਾਜੋਗ ਆਦਾਪ ਦਾ ਵਿਸ਼ਾ ਤਾਂ ਮੈਂ ਇਸ ਦੀ ਜਿਹੜੀ ਕਮੂਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਇੱਥੇ ਵੀ ਜਿਹਨਾਂ ਕੀ ਆਪੇ ਟਾਉਂਗੇ ਮੈਂ ਮੀਡੀਆ ਨਾਲ ਸ਼ੇਅਰ ਕਰਾਂਗਾ ਅਕਾ ਜੀ ਕੱਪ ਸੀਸੀਟੀਵੀ ਫੋਟੋ ਜਿਹੜੀ ਨਵੀਂ ਜਾਰੀ ਕੀਤੀ ਹੈ ਉਹ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਹੈ 25 26 ਦੀ ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਲਈ ਕੋਸ਼ਿਸ਼ ਹੈ ਜੀ ਬਿਲਕੁਲ ਜੀ ਤੇ ਮੈਂ ਉਹੀ ਗੱਲ ਕਰਦਾ ਜੇ ਜੇ ਉਹਦੇ ਮੰਗ ਦੇ ਵਿੱਚ ਮੈਂ ਮੈਂ ਪਹਿਲਾਂ ਦਿਖਾ ਰਿਹਾ ਸੀ ਕਿ ਜਾਰ ਕੀਤਾ ਸੀ ਇਹੀ ਕੀ ਤਸੀਬੇ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨਾਂ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜੂਬ ਸਮਾਂ ਸਾਡੇ ਕੇਸ ਦਾ ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਭੁੱਜ ਚੁੱਕੇ ਸੀ ਮੇਰੀ ਗਵਾਈ ਸਟਾਰਟ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਦੇ ਆ ਕੇ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰੀਲੀਜ਼ ਕਰਨ ਦਾ ਇਹ ਸਾਡੇ ਟ੍ਰਾਇਲ ਨੂੰ ਯਾਰਾ ਮਿਸਲੀਰ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਰਾ ਧਿਆਨ ਪਰ ਲਾਂਭੇ ਕਰਨਾ ਚਾਹੁੰਦੇ ਆ ਉਹਨਾਂ ਨਾਲ ਕੁ ਮਕਸਦ ਨਹੀਂ ਲੱਗਾ ਨਾਲ ਬੈਠੇ ਜਿਹੜੇ ਧੋਖਾ ਕਰ ਗਏ ਉਹਨਾਂ ਦੇ ਲਈ ਗੀਤ ਗਾਤਾ ਝੂਠ ਦੱਸਿਆ ਉਹਨਾਂ ਨੂੰ ਕੀ ਕਹਿਣਾ ਜਾਊਂਗੇ ਅਖਲੇ ਬਿਲਕੁਲ ਮੇਰੇ ਮੇਰਾ ਨਾ ਅਜੇ ਤੀ ਸਾਰਾ ਮੇਰਾ ਪਰਿਵਾਰ ਖੜੇ ਹੋ ਜਿੰਨਾ ਦਬਾ ਸਿੱਧੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਵੀ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਅੱਛੇ ਰਿਸ਼ਤੇਦਾਰ ਤੇਰੇ ਦਿਮਾਗ ਕੇ ਭਜਨ ਕਿਸ ਗੱਲ ਦਾ ਹੈ ਪਰ ਮੈਂ ਉਹ ਦੋਨੇ ਇਸ ਵੇਖਿਆ ਇਸ ਗੱਲ ਮੈਨੂੰ ਹੁਣ ਪਤਾ ਲੱਗਦਾ ਕਿ ਇਸ ਗੱਲ ਦਾ ਦਵਾ ਹੈ ਮੈਂ ਇਕੱਲਾ ਮੈਨੂੰ ਨੋਚਣ ਵਾਸਤੇ ਆ ਚਿੰਬੜੇ ਹੋਏ ਨੇ ਅਸੇ ਪਾਸਿਓਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਨਲ ਕੋਈ ਵੀਜ਼ਾ ਅੰਦਰ ਕਾਬਟ ਪਾਤੀ ਚਾਰ ਸ਼ਪੇਰੋਂ ਘੇਰਿਆ ਹੋਏ ਪਰੰਤੂ ਮੈਂ ਤੁਹਾਨੂੰ ਅੰਨਾ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂੰਗਾ ਇਹਨਾਂ ਡੋਸਟਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ ਮਹਿਮਾਨ ਜੋ ਕੋਡ ਦਾ ਭਾਰਤ ਦੇ ਸੰਵਿਧਾਨ ਦਾ ਜ ਜਿੰਨਾ ਕੁ ਮੈਨੂੰ ਹੱਕ ਦਿੰਦਾ ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਹਿਮਾਨ ਜੋ ਵਿਦਾਲ ਦਾ ਦਰਵਾਜ਼ਾ ਖੜਾ ਬੱਪੂ ਦਿੜਬੇਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿ ਉਹਦਾ ਇੰਨਾ ਤੰਗ ਕਰੇ ਗਏ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਉਹਦੇ ਸਾਹਮਣੇ ਆ ਜੀ ਤੁਹਾਡੇ ਜਦੋਂ ਦਿੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਹਿਮਾਨ ਜੋ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹਨ ਨਹੀਂ ਦੇਣਾ ਇਹ ਇੱਕ ਕਲਾਕਾਰ ਸਟੇਜ ਤੇ ਨਹੀਂ ਜੜੂਗਾ ਤਾਂ ਫਿਰ ਕਿੱਧਰ ਜਾਉਂਦਾ ਜੇ ਅਸੀਂ ਗ੍ਰਾਹ ਕੀਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਪਰਚੇ ਕਰਦਾ ਕੀ ਬੰਦਾ ਤੇ ਉਸ ਐਫ ਆਈ ਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਦਫਾ ਨੂੰ ਫਾਈਲ ਕਰਤਾ ਜਿਹਦੇ ਆਮ ਆਦਮੀ ਦੀ ਸਰਕਾਰ ਬਣੀ ਹੈ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਹਤਾ ਹੀ ਖੋਲੋ ਫਾਈਲ ਮੈਂ ਡੀ ਐਸ ਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗਏ ਸੀ ਤਾਂ ਮੈਂ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ ਉੱਤੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਕੇ ਸੀ ਸ਼ੁਕਰ ਹੈ ਨਾ ਲੋਕਾਂ ਨੂੰ ਸੁਖ ਦਾ ਸਾਹ ਆ ਗਿਆ ਨੇ ਮੇਰਾ ਪੁੱਤ ਬੁਨੀਆ ਤੇ ਪੋਰਤਾ ਇਹਨਾਂ ਦਾ ਮਾ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ ਸੋਖੇ ਰੋਟੋ ਦੇ ਟਾਈਮ ਪਾਸ ਕਰ ਲਾ ਪਰ ਇਹਨਾਂ ਦੀ ਵੰਸ਼ਾ ਪੂਰੀ ਹੋਊਗਾ ਗਾਣੇ ਦੀ ਗਿੜਤੀ ਪਈਆ ਜੇ ਹੋਰ ਕਾਣੇ ਬਥੇਰ ਆਉਣਗੇ ਠੀਕ ਹੈ ਜੇ ਆਉਣਗੇ ਹਾਲ ਤੱਕ ਉਹਦਾ ਕੋਟੇ ਹੀ ਨਹੀਂ ਮੁਕਰਿਆ ਸਾਥ ਅੱਛਾ ਕਾਫੀ ਪੀਏ ਅਕੜੀ ਡਾਕੂਮੈਂਟਰੀ ਦੇ ਵਿੱਚ ਦੋ ਬੰਦੇ ਵੀ ਬੈਠੇ ਨੇ ਜਿਹੜੇ ਸਿੱਗੂ ਦੇ ਨਾਮ ਵੀ ਚਾਹਵਿੰਦ ਰਿਹਾ ਤੇ ਸੋਡੇ ਨਾਲ ਵੀ ਪਰ ਉਹ ਡਾਕੂਮੈਂਟ ਦੇ ਵਿੱਚ ਪੂਰਾ ਪੁੱਲ ਕੇ ਬੋਲ ਰਿਹਾ ਲੇ ਉਹਨਾਂ ਨੂੰ ਕੀ ਕਹਾਂਗੇ ਬੇਟਾ ਦੁੱਖ ਤਾਂ ਇਸੇ ਗੱਲ ਦੇ ਹੀ ਨਾ ਇਹ ਦੁੱਖ ਇਸੇ ਗੱਲ ਦੇ ਹੀ ਕਰ ਕੀ ਸਕਦੇ ਆਪਾਂ ਉਹਦਾ ਮਨ ਖੜੇ ਖੜਿਆਂ ਦਾ ਬਦਲ ਜੇ ਅੱਜ ਮੇਰੇ ਹੱਕ ਜੋ ਆ ਐਕਚੁਅਲੀ ਬੰਦੇ ਐ ਉਲਟ ਉਹ ਹੀ ਗਏ ਜਿਹੜੇ ਕਦੇ ਸਾਡੇ ਨਾਲ ਸੀ ਇਹਦਾ ਹੁਣ ਮੇਰੇ ਆਪਾ ਜੀ ਘਰ ਸਕਦੇ ਆ ਸਹਿਣ ਹੀ ਕਰ ਸਕਦੇ ਆ ਕਰ ਰਹੇ ਆ ਤੇ ਬਿਜਿਵਾਂ ਨਾਲ ਆ ਦੇ